ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ YouTube channel kabaddi ਦੇ ਸਟਾਰ ਤੇ। ਤੇ ਹੋਰ ਭਰਾ ਠੀਕ ਠਾਕ ਸਾਰੇ? ਕਾਇਮ ਆ ਸਿੱਧਾ? ਤੇ ਅੱਜ ਦੇ ਵੀ ਕੱਪ ਜਿਹੜੇ ਪੰਜ ਛੇ ਜਗ੍ਹਾ ਕੱਪ ਨੇ ਭਰਾ, ਬਹੁਤ ਸੋਹਣੇ ਕੱਪ ਨੇ ਤੇ ਸਾਰੇ ਹੀ ਭਾਰੇ ਕੱਪ ਨੇ। ਵੱਡੀਆਂ ਟੀਮਾਂ ਦੇ ਮੈਚ ਹੋਣਗੇ ਤੇ ਵੱਡੇ ਹੀ ਕੱਪ ਨੇ। ਤੇ ਇੱਕ ਜਗ੍ਹਾ ਤਾਂ ford ਵੀ ford ਵੀ ਦਿੱਤੇ ਜਾਣੇ ਆ ਤੇ ਬਾਕੀ ਇੱਕ ਚੈਂਪੀਅਨਸ਼ਿਪ ਆ ਹਰਿਆਣੇ 'ਚ। ਤੇ ਸੋਹਣੇ ਮੈਚ ਹੋਣਗੇ, ਸੋਹਣੇ ਪਲੇਅਰ ਪਹੁੰਚਣਗੇ। ਤੇ ਕਰ ਲਓ ਨੋਟ ਫਿਰ ਕਿੱਥੇ ਕਿੱਥੇ ਆ, ਜੁੜ ਜਿਓ ਲਾਈਵ 'ਚ। ਤੇ ਜਿਨ੍ਹਾਂ ਨੇ ਨੇੜੇ ਤੇੜੇ ਦੇ ਆ, ਜਾ ਕੇ ਜ਼ਰੂਰ ਦੇਖ ਕੇ ਆਇਓ। ਤੇ ਜਿਹੜੇ ਵੀ ਨਵੇਂ ਆ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ ਤੇ ਘੰਟੀ ਦਾ ਬਟਨ ਨੱਪ ਦਿਆ ਕਰੋ, ਤੇ ਉਹਦੇ ਨਾਲ ਨਵੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਜਾਂਦੀਆਂ ਨੇ ਡੇਲੀ। ਤੇ ਜਿਹੜੀ ਕਬੱਡੀ ਦੀ ਆਪਾਂ ਇਨਫੋਰਮੇਸ਼ਨ ਦਿੰਦੇ ਆ ਕੱਪਾਂ ਦੀ, ਉਹ ਡੇਲੀ ਤੁਹਾਡੇ ਤੱਕ ਪਹੁੰਚ ਜਾਇਆ ਕਰੂਗੀ। ਤੇ ਕਰੋ ਨੋਟ ਭਰਾ ਫਿਰ ਅੱਜ ਦੇ ਕੱਪ ਕਿੱਥੇ ਕਿੱਥੇ ਨੇ। ਹਾਂਜੀ, ਪਹਿਲਾ ਕੱਪ ਆ ਜਿਹੜਾ ਅੱਜ ਦਾ ਜੀ, ਇਹ ਪਿੰਡ ਆ ਤੀੜਾ, ਮੋਹਾਲੀ ਏਰੀਏ ਦਾ। ਤੇ ਇੱਥੇ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਨੇ। ਪਹਿਲਾ ਇਨਾਮ ਇਕਹੱਤਰ ਹਜ਼ਾਰ ਆ, ਦੂਜਾ ਇਕਵੰਜਾ ਹਜ਼ਾਰ ਆ ਜੀ, ਤੇ ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਕੈਸ਼ ਆ। ਪਿੰਡ ਤੀੜਾ ਤੇ ਏਰੀਆ ਮੋਹਾਲੀ ਆ ਇਹ। ਓਪਨ ਦੇ ਮੈਚ ਨੇ ਇੱਥੇ, ਤਿੰਨ ਬਾਹਰੋਂ, ਇਕਹੱਤਰ, ਇਕਵੰਜਾ ਤੇ ਇੱਕੀ ਇੱਕੀ ਹਜ਼ਾਰ ਬੈਸਟਾਂ ਨੂੰ। ਦੂਜਾ ਕੱਪ ਆ ਜੀ ਜਿਹੜਾ ਅੱਜ ਦੇ ਦਿਨ ਦਾ, ਇਹ ਮੁੱਦਕੀ ਆ ਤੇ ਏਰੀਆ ਫਿਰੋਜ਼ਪੁਰ। ਤੇ ਇੱਥੇ ਤਿੰਨ ਬਾਹਰੋਂ ਨੇ ਓਪਨ 'ਚ, ਤੇ ਇਕਿਆਸੀ ਹਜ਼ਾਰ ਰੁਪਈਆ ਪਹਿਲਾ ਇਨਾਮ ਆ, ਇਕਾਹਠ ਹਜ਼ਾਰ ਰੁਪਈਆ ਦੂਜਾ। ਤੇ ਸੋਹਣਾ ਮੈਚ ਹੋਣਗੇ ਇੱਥੇ ਵੀ ਮੁੱਦਕੀ ਫਿਰੋਜ਼ਪੁਰ। ਬੈਸਟ ਰੇਡਰ ਤੇ ਜਾਫੀ ਲਈ ਇਕੱਤੀ ਇਕੱਤੀ ਹਜ਼ਾਰ ਕੈਸ਼ ਹੈ ਜੀ। ਤੀਜਾ ਜਿਹੜਾ ਕੱਪ ਅੱਜ ਦੇ ਦਿਨ ਦਾ ਜੀ, ਇਹ ਹੈਗਾ ਪਿੰਡ ਚੱਕਰ, ਇਹ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ। ਤੇ ਇੱਥੇ ਤੇਰਾਂ ਮਾਰਚ ਦੋ ਹਜ਼ਾਰ ਚੌਵੀ ਅੱਜ ਦੇ ਦਿਨ ਮੈਚ ਨੇ। ਇੱਥੇ ਸੱਦੀਆਂ ਹੋਈਆਂ ਅੱਠ ਟੀਮਾਂ ਦੇ ਮੈਚ ਹੋਣਗੇ ਆਲਦੀਆਂ ਦੇ। ਤੇ ਪਹਿਲਾ ਇਨਾਮ ਇੱਕ ਲੱਖ ਆ ਜੀ, ਦੂਜਾ ਇਨਾਮ ਇਕਹੱਤਰ ਹਜ਼ਾਰ ਆ, ਬੈਸਟ ਰੇਡਰ ਤੇ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਕੈਸ਼ ਆ ਜੀ। ਇੱਥੇ ਵੀ ਸੋਹਣੇ ਮੈਚ ਹੋਣਗੇ ਤੇ ਪਲੇਅਰਾਂ ਦਾ ਪਿੰਡ ਆ ਇਹ ਵੀ, ਪਨੀਰੀ ਆ, ਸਾਰੇ ਪਲੇਅਰ, ਪਨੀਰੀ ਇੱਥੋਂ ਤਿਆਰ ਹੁੰਦੀ ਆ। ਤੇ ਜਿਹੜਾ ਚੌਥਾ ਮੈਚ ਅੱਜ ਦੇ ਦਿਨ ਦਾ, ਇਹ ਚੈਂਪੀਅਨਸ਼ਿਪ ਹੋਣੀ ਆ ਸਿਰਸਾ ਹਰਿਆਣੇ 'ਚ ਤੇ ਸ਼ਹੀਦ ਭਗਤ ਸਿੰਘ ਸਟੇਡੀਅਮ 'ਚ ਸਿਰਸਾ। ਇੱਥੇ ਚਾਰ ਕਲੱਬਾਂ ਖੇਡਣਗੀਆਂ, ਮਾਝਾ, ਦੁਆਬਾ, ਮਾਲਵਾ, ਹਰਿਆਣਾ। ਯਾਨੀ ਕਿ ਕਲੱਬਾਂ ਲਾ ਲਓ ਅਤੇ ਚਾਹੇ ਲਾ ਲਓ ਵੀ ਸਟੇਟਾਂ, ਉਹ ਸਟੇਟਾਂ ਕਹਿ ਲਈਏ ਵੀ ਏਰੀਏ। ਅਤੇ ਇੱਥੇ ਪਹਿਲਾ ਇਨਾਮ ਦੋ ਲੱਖ ਆ ਜੀ, ਦੂਜਾ ਡੇਢ ਲੱਖ ਆ, ਬੈਸਟ ਰੇਡਰ ਅਤੇ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ।
ਅਤੇ ਜਿਹੜਾ ਪੰਜਵਾਂ ਕੱਪ ਅੱਜ ਦੇ ਦਿਨ ਦਾ, ਇਹ ਹੈਗਾ ਜੀ ਰਾਜਾ ਸਾਹਿਬ ਮਜਾਰੇ। ਇੱਥੇ ਅੱਜ ਓਪਨ ਦੇ ਮੈਚ ਹੋਣਗੇ ਅਤੇ ਅੱਠ ਸੱਦੀਆਂ ਹੋਈਆਂ ਮੈਂ ਟੀਮਾਂ ਖੇਡਣਗੀਆਂ ਇੱਥੇ ਆਲ ਦੀਆਂ। ਅਤੇ ਪਹਿਲਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਆ ਅਤੇ ਦੂਜਾ ਇਨਾਮ ਲੱਖ ਆ ਅਤੇ ਬੈਸਟ ਰੇਡਰ ਅਤੇ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਕੈਸ਼ ਆ ਜੀ। ਰਾਜਾ ਸਾਹਿਬ ਮਜਾਰੇ। ਅਤੇ ਇੱਥੇ ਅੱਜ ਸਵਾ ਲੱਖ ਪਹਿਲਾ, ਲੱਖ ਦੂਜਾ, ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ। ਅਤੇ ਕੱਲ੍ਹ ਵੀ ਮੈਚ ਹੋਏ ਸੀ ਇੱਥੇ, ਉਹ ਚਾਰ ਬਾਹਰੋਂ ਵਾਲੇ ਮੈਚ ਸੀ, ਇਹ ਆਲ ਦੇ ਮੈਚ ਨੇ ਅੱਜ ਅੱਠ ਕਲੱਬਾਂ ਦੇ। ਅਤੇ ਜਿਹੜਾ ਲਾਸਟ ਕੱਪ ਅੱਜ ਦੇ ਦਿਨ ਦਾ ਜੀ, ਇਹ ਆ ਪਿੰਡ ਚਾਂਦਪੁਰਾ। ਅਤੇ ਚਾਂਦਪੁਰਾ ਇੱਥੇ ਓਪਨ 'ਚ ਤਿੰਨ ਬਾਹਰੋਂ ਨੇ ਅਤੇ ਲੱਖ ਰੁਪਈਆ ਪਹਿਲਾ ਇਨਾਮ ਆ, ਪਝੱਤਰ ਹਜ਼ਾਰ ਦੂਜਾ ਜੀ, ਅਤੇ ਬੈਸਟਾਂ ਨੂੰ ford ਟਰੈਕਟਰ ਦਿੱਤੇ ਜਾਣੇ ਆ ਇੱਥੇ। ਸੋਹਣੇ ਮੈਚ ਹੋਣਗੇ ਇੱਥੇ ਵੀ ਚਾਂਦਪੁਰਾ। ਅਤੇ ਓਪਨ 'ਚ ਤਿੰਨ ਬਾਹਰੋਂ, ਲੱਖ ਪਝੱਤਰ ਇਨਾਮ ਆ ਜੀ, ਲੱਖ ਰੁਪਈਆ ਪਹਿਲਾ, ਪਝੱਤਰ ਹਜ਼ਾਰ ਦੂਜਾ, ਬੈਸਟਾਂ ਨੂੰ ford ਟਰੈਕਟਰ ਦਿੱਤੇ ਜਾਣਗੇ। ਇਹ ਸੀਗੇ ਜੀ ਅੱਜ ਦੇ ਕੱਪ। ਅਤੇ ਚੈਨਲ 'ਤੇ ਜਿਹੜੇ ਵੀ ਨਵੇਂ ਆਏ ਨੇ, ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰੇ, ਅਤੇ ਨਾਲ ਘੰਟੀ ਦਾ ਬਟਨ ਨੱਪ ਦਿਆ ਕਰੋ ਵੀ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ।